ਮੁੱਖ ਮੰਤਰੀ ਪੋਲਿਟਿਕਸ ਕਰ ਰਿਹਾ, ਬਿਲਕੁਲ। ਮੈਂ ਤਾਂ ਪਹਿਲਾਂ ਕਹਿ ਚੁੱਕਾ ਹਾਂ, ਜਦੋਂ ਇਹ ਪਿਛਲੇ ਸਾਲਾਂ ਵਿੱਚ ਦਿੰਦਾ ਰਿਹਾ, ਹੁਣ ਇਹ ਇਸ਼ੂ ਇਸ ਕਰਕੇ ਰੇਜ਼ ਕੀਤਾ ਹੈ ਕਿ ਉਹਦੇ ਕੋਲ ਕੋਈ ਇਸ਼ੂ ਨਹੀਂ ਸੀ ਰਹਿ ਗਿਆ। ਕਿਸਾਨ ਜਥੇਬੰਦੀਆਂ ਨੂੰ ਗਾਲਾਂ ਕੱਢ ਕੇ ਉਹ ਹੀਰੋ ਬਣਨਾ ਚਾਹੁੰਦਾ ਹੈ, ਇਦੋਂ ਵੱਧ ਕੁਝ ਨਹੀਂ। ਔਰ ਉਹ ਉਸ ਦਿਨ ਮੁੱਖ ਮੰਤਰੀ ਕਿੱਥੇ ਗਿਆ ਸੀ ਜਦੋਂ ਡੈਮ ਸੇਫਟੀ ਐਕਟ ਦਾ ਖਰੜਾ ਆਇਆ? ਮੈਂ ਇਹਨੂੰ ਚਿੱਠੀ ਲਿਖੀ ਵੀ ਇਹਨੂੰ ਨਾ ਮੰਨਿਓ, ਇਹ ਬੜਾ ਘਾਤਕ ਹੈ, ਤੁਹਾਡੇ ਹੱਥ 'ਚੋਂ ਸਭ ਕੁਝ ਚਲਾ ਜਾਏਗਾ, ਔਰ ਅੱਜ ਚਲਾ ਗਿਆ। ਮੈਂ ਜਦੋਂ ਇਹ ਤੇ ਇਹੀ ਨਹੀਂ, ਜਿੱਦਣ ਇਹਨੇ ਚਿੱਠੀ ਲਿਖੀ ਵੀ ਸਾਡਾ BBMB 'ਚ ਸਾਡਾ ਮੈਂਬਰ ਲਾਓ, ਮੈਂ ਇਹਨੂੰ ਫੇਰ ਚਿੱਠੀ ਲਿਖੀ ਵੀ ਹੁਣ ਕਿਉਂ ਚੀਕਾਂ ਮਾਰਦਾ ਹੈ? ਜਦੋਂ ਤੈਨੂੰ ਕਿਹਾ ਸੀ ਇਹਨੂੰ ਨਾ ਮੰਨੀ, ਉਦੋਂ ਤਾਂ ਤੂੰ ਚੁੱਪ ਕਰਕੇ ਮੰਨ ਲਿਆ, ਹੁਣ ਤਾਂ ਤੇਰਾ ਸਾਰਾ ਕੁਝ ਖੋਹ ਕੇ ਲੈ ਜਾਣਾ ਉਹਨਾਂ ਨੇ, ਔਰ ਲੈ ਗਏ ਉਹ। ਅੱਜ ਹੁਣ ਸਾਰੇ ਸਟੇਟ ਵਾਸਤੇ ਮੁਸ਼ਕਲ ਖੜੀ ਕਰਤੀ। ਉਹ ਇਦਾਂ ਦੇ ਡਰਾਮੇ ਕਰਕੇ ਬਰੀ ਹੋਣਾ ਚਾਹੁੰਦਾ ਹੈ, ਜਿਹੜੀਆਂ ਉਹਨੇ ਗਲਤੀਆਂ ਕੀਤੀਆਂ ਉਹਦੇ ਤੋਂ।
BBMB ਦੇ ਖਾਤਮੇ ਦੀ ਗੱਲ ਵੀ ਉਹਨਾਂ ਨੇ ਕੀਤੀ ਹੈ ਕਿ BBMB ਨੂੰ ਜਿਹੜਾ ਭੰਗ
ਦੇਖੋ ਜੀ, ਅਲਟੀਮੇਟਲੀ ਸਾਡੀ ਡਿਮਾਂਡ ਤਾਂ ਇਹ ਹੋਏਗੀ ਵੀ ਕੰਸਟੀਟਿਊਸ਼ਨ ਕਹਿੰਦਾ ਸੀ, ਕੰਸਟੀਟਿਊਸ਼ਨਲ ਡਿਮਾਂਡ ਕਰਾਂਗੇ, ਐਵੇਂ ਜਿਹੜੀ ਇਰਰੈਲੇਵੈਂਟ ਗੱਲ ਅਸੀਂ ਨਹੀਂ ਕਰਾਂਗੇ। ਕੰਸਟੀਟਿਊਸ਼ਨ ਦੇ ਮੁਤਾਬਕ ਇਹ ਹੈ ਵੀ ਕੋਈ ਵੀ ਸਮਝੌਤੇ ਨੂੰ 25 ਸਾਲ ਤੋਂ ਵੱਧ ਹੋ ਜਾਣ, ਉਹਨੂੰ ਰਿਵਿਊ ਕਰਨਾ ਚਾਹੀਦਾ ਹੈ। ਦਿੱਲੀ ਸਰਕਾਰ ਨੇ ਪਿਛਲੇ ਸਾਲ ਹਿਮਾਚਲ ਤੋਂ ਪਾਣੀ ਲਿਆ ਮੁੱਲ, ਔਰ ਉਹ ਸਮਝੌਤਾ ਹੀ 25 ਸਾਲ ਵਾਸਤੇ ਹੈ, ਔਰ ਉਹਦੇ ਵਿੱਚ ਇਹ ਲਿਖਿਆ ਵੀ ਆਹ ਰੇਟ ਤੈਅ ਹੋ ਗਿਆ ਔਰ ਇਹ ਜਿੰਨਾ ਪ੍ਰਾਈਸ ਇੰਡੈਕਸ ਵਧੀ ਜਾਊ, ਉਹਦੇ ਮੁਤਾਬਕ ਹਰ ਸਾਲ ਜਿਹੜਾ ਉਹਦਾ ਰੇਟ ਵਧੀ ਜਾਊ, ਉਹ ਪੈਸੇ ਦਿਆ ਕਰੂਗਾ। ਤੇ ਸਾਡੇ ਵਾਸਤੇ ਕੁਝ ਕਾਨੂੰਨ ਅਲੱਗ ਨੇ। ਪੰਜਾਬ ਦੇ ਪਾਣੀ ਤੁਸੀਂ ਕੋਈ ਇੱਕ ਸਾਰੇ ਹਿੰਦੁਸਤਾਨ ਚ ਕਾਵੇਰੀ ਦਾ ਹੈ, ਨਰਮਦਾ ਦਾ ਹੈ, ਨਰਮਦਾ ਦਾ ਪ੍ਰਧਾਨ ਮੰਤਰੀ ਕਹਿੰਦਾ ਮੈਂ 5 ਮਿੰਟ 'ਚ ਫੈਸਲਾ ਕਰਤਾ। ਕਿਉਂ, ਕਿਵੇਂ ਕੀਤਾ ਫੈਸਲਾ? ਕਿਉਂ ਝੂਠ ਬੋਲਦੇ ਨੇ? ਫੈਸਲਾ ਸੁਪਰੀਮ ਕੋਰਟ ਨੇ ਰਾਜਸਥਾਨ ਨੂੰ ਕਹਿਤਾ, "You are not a riparian state, ਤੁਹਾਨੂੰ ਪਾਣੀ ਨਹੀਂ ਦੇ ਸਕਦੇ, ਤੁਸੀਂ ਜੇ ਲੈਣਾ ਹੈ ਕਿਸੇ ਰਾਈਪੇਰੀਅਨ ਸਟੇਟ ਤੋਂ ਮੁੱਲ ਲੈ ਲਓ।" ਫਿਰ ਗੁਜਰਾਤ ਨੇ ਮੁੱਲ ਦਿੱਤਾ, ਪ੍ਰਧਾਨ ਮੰਤਰੀ ਨੇ ਮੁੱਲ ਦਾ 5 ਮਿੰਟ 'ਚ ਫੈਸਲਾ ਕਰਤਾ। ਪ੍ਰਧਾਨ ਮੰਤਰੀ ਦੇ ਅਹੁਦੇ ਦਾ ਇੱਕ ਦਬਦਬਾ ਹੁੰਦਾ ਹੈ। ਜਦੋਂ ਮਾਰਿਆ ਦਬਕਾ ਰਾਜਸਥਾਨ ਵਾਲੇ ਨੂੰ, ਜੋ ਰੇਟ ਕਹਿਤਾ ਉਹੀ ਮੰਨ ਲਿਆ ਉਹਨਾਂ ਨੇ ਤੇ ਉਹਨਾਂ ਨੂੰ ਮੁੱਲ ਦਿੱਤਾ ਹੈ। ਹੋਰ ਦੱਸੋ ਕਿਹਨੇ ਕਿਸੇ ਨੂੰ ਫ੍ਰੀ ਪਾਣੀ ਦਿੱਤਾ ਹੈ ਨਾਨ ਰਾਈਪੇਰੀਅਨ ਸਟੇਟਸ ਨੂੰ? ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਦੂਜੀਆਂ ਸਟੇਟਾਂ ਨੂੰ ਪਾਣੀ ਨਹੀਂ ਦੇਣਾ। ਅਸੀਂ ਕਹਿੰਦੇ ਪਹਿਲਾਂ ਅਸੀਂ ਆਪਣੀ ਭੁੱਖ ਪੂਰੀ ਕਰ ਲਈਏ, ਜਿਹੜਾ ਬਚੂਗਾ ਫਿਰ ਅਸੀਂ ਜੋ ਰਵਾਇਤ ਹੈ ਹੁਣ ਤੱਕ। ਅੰਗਰੇਜ਼ ਨੇ ਬਿਫੋਰ ਪਾਰਟੀਸ਼ਨ ਬੀਕਾਨੇਰ ਨੂੰ ਪਾਣੀ ਨਹੀਂ ਸੀ ਦਿੱਤਾ, ਕਹਿਤਾ ਸੀ, "You are not a riparian state." ਫਿਰ ਜਦੋਂ ਵਰਲਡ ਵਾਰ ਸੈਕੰਡ ਦੇ ਬਾਅਦ ਉਹਨੂੰ ਓਬਲਾਈਜ ਕੀਤਾ, ਉਹਨਾਂ ਨੇ ਫੌਜਾਂ ਭੇਜੀਆਂ ਉਹਦੇ ਹੱਕ 'ਚ, ਉਹਨੇ ਕਹਿਤਾ ਵੀ ਚਲੋ ਜੀ, ਪੈਸੇ ਦਿਓ, ਪਾਣੀ ਲੈ ਲਓ। ਉਹਦੇ ਬਾਅਦ ਪੈਸੇ ਦੇ ਕੇ ਉਹਨਾਂ ਨੇ ਪਾਣੀ ਲਿਆ। ਔਰ 1955 'ਚ ਜਿਹੜੀ ਮੀਟਿੰਗ ਹੋਈ ਹੈ, ਜਿਹੜੇ ਅੱਜ ਤੱਕ ਉਹਦੇ ਮਿੰਟਸ ਨੇ, ਸਾਰਾ ਮੀਡੀਆ ਜਾਣਦਾ ਹੈ, ਉਹਦੇ 'ਚ ਕਿਹਾ ਗਿਆ ਸੀ ਨੀਅਰ ਫਿਊਚਰ 'ਚ ਬਹੁਤ ਜਲਦੀ ਇੱਕ ਮੀਟਿੰਗ ਹੋਏਗੀ ਜਿਹਦੇ 'ਚ ਪਾਣੀ ਦਾ ਰੇਟ ਤੈਅ ਹੋਏਗਾ। ਮੁੜ ਕੇ ਨੀਅਰ ਫਿਊਚਰ ਆਇਆ ਹੀ ਨਹੀਂ।
ਜਿਹੜਾ ਰੈਜ਼ਰਵਾਇਰ ਹਿਮਾਚਲ ਕਹਿੰਦਾ।
ਦੇਖੋ, ਅਪਰ ਸਟੇਟ ਹੈ, ਅਪਰ ਰਾਈਪੇਰੀਅਨ ਹੈ, ਉਹਦਾ ਹੱਕ ਉਹਨੂੰ ਮਿਲ ਰਿਹਾ ਹੈ, ਪਰ ਪਾਣੀ ਦਾ ਮਾਲਕ ਉਹ ਵੀ ਨਹੀਂ ਹੈ। ਉਹ ਪਾਣੀ ਨੂੰ ਰੋਕ ਕੇ ਉੱਥੇ ਕਿੱਥੇ ਲਿਜਾਊਗਾ ਜੀ? ਪਹਾੜਾਂ ਦੇ ਵਿੱਚ ਕਿੱਥੇ ਸਿੰਜਣਾ ਉਹਨੇ? ਜਦੋਂ ਹੜ੍ਹ ਆਉਂਦੇ ਨੇ ਤਾਂ ਪੰਜਾਬ ਡੁੱਬਦਾ ਹੈ, ਹਰਿਆਣਾ ਨਹੀਂ ਡੁੱਬਦਾ, ਰਾਜਸਥਾਨ ਨਹੀਂ ਡੁੱਬਦਾ, ਪੰਜਾਬ ਨੂੰ ਨੁਕਸਾਨ ਹੁੰਦਾ ਹੈ। ਕੀ ਹਿਮਾਚਲ ਵਾਲੇ ਇਹਦੇ ਵਿੱਚ ਕੋਈ ਭਾਈਵਾਲ ਹੈਗੇ? ਇਹ ਸਿਰਫ ਚੱਕੇ ਚਕਾਏ ਅੱਜ ਇੱਕ ਗੱਲ ਚੱਲ ਪਈ, ਉਹਨਾਂ ਨੇ ਵੀ ਆਪਣਾ ਨਵੀਂ ਛੁਰਲੀ ਛੱਡਤੀ।
ਕਿ ਕਿਸਾਨ ਜਥੇਬੰਦੀਆਂ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਚੁੱਪ ਨੇ, ਕੋਈ ਬਿਆਨ ਜਿਹੜਾ ਉਹਨਾਂ ਦਾ ਨਹੀਂ ਆ ਰਿਹਾ।
ਅਸਲ ਵਿੱਚ ਇੱਥੇ ਤਾਂ ਮੁੱਖ ਮੰਤਰੀ ਕੋਈ ਹੈ ਹੀ ਨਹੀਂ। ਕਿਉਂ ਮੁੱਖ ਮੰਤਰੀ ਕਹਿੰਦੇ? ਮੁੱਖ ਮੰਤਰੀ ਦੇ ਅਹੁਦੇ ਨੂੰ ਲਾਜ ਲੱਗੀ ਹੋਈ ਹੈ, ਸ਼ਰਮ ਆਉਂਦੀ ਹੈ ਜਦੋਂ ਮੁੱਖ ਮੰਤਰੀ ਦੀਆਂ ਅਸੀਂ ਗੱਲਾਂ ਸੁਣਦੇ ਹਾਂ। ਇਹੀ ਕਿਸਾਨ ਜਥੇਬੰਦੀਆਂ, ਮੈਨੂੰ ਲੱਗਦਾ ਉਹਨੂੰ ਇਹਨਾਂ ਤੋਂ ਡਰ ਲੱਗਦਾ ਹੈ। ਉਹ ਕਹਿੰਦਾ, ਮੈਂ ਕਦੇ ਕਹਿੰਦਾ ਮੈਂ ਧਰਨਾ ਨਹੀਂ ਦੇਣ ਦੇਣੇ। ਅਸੀਂ ਪਿਛਲੇ 2 ਸਾਲ ਤੋਂ ਪਾਣੀਆਂ ਦੇ ਮਸਲੇ ਤੇ ਨੋਟਿਸ ਦੇ ਰਹੇ ਹਾਂ ਸਰਕਾਰ ਨੂੰ ਬਈ ਪੰਜਾਬ 'ਚ ਪਾਣੀ ਦੀ ਸਥਿਤੀ ਬਹੁਤ ਗੰਭੀਰ ਹੁੰਦੀ ਜਾ ਰਹੀ ਹੈ। ਅਸੀਂ ਸੈਕੰਡ ਐਕਵਾਫਾਇਰ ਹੈ ਜਿਹੜਾ, ਉਹਦੇ ਵਿੱਚੋਂ ਅਸੀਂ ਪਾਣੀ ਇਸ ਵੇਲੇ ਕੱਢ ਰਹੇ ਹਾਂ, ਤੀਜੇ ਤੇ ਜਾਣ ਵਾਲੇ ਹਾਂ। ਦੂਜੇ ਐਕਵਾਫਾਇਰ ਦਾ ਪਾਣੀ ਪਾਰਲੀਮੈਂਟ 'ਚ ਰਿਪੋਰਟ ਪੇਸ਼ ਹੋ ਚੁੱਕੀ, ਡਿਸਟ੍ਰਿਕਟ ਵਾਈਜ਼, ਕਿਸੇ 'ਚ ਘੱਟ, ਕਿਸੇ 'ਚ ਵੱਧ, ਟੋਟਲ ਪੰਜਾਬ ਦਾ ਪਾਣੀ ਕੈਂਸਰਸ ਹੋ ਗਿਆ। ਜਿਹੜਾ ਥਰਡ ਐਕਵਾਫਾਇਰ ਹੈ, ਉਹਦੇ 'ਚ ਬਹੁਤ ਸਾਰੇ ਜਿਹੜੇ ਨੇ ਲੈਡ ਹੈ, ਆਰਸੀਨਿਕਸ ਨੇ, ਜਿਹੜੇ ਬਹੁਤ ਜ਼ਹਿਰੀਲੇ ਤੱਤ ਨੇ। ਔਰ ਰਿਪੋਰਟ ਇਹ ਹੈ ਵੀ ਜਦੋਂ ਤੀਸਰੇ ਐਕਵਾਫਾਇਰ ਤੇ ਜਾਵਾਂਗੇ, ਨਾ ਉਹ ਪਾਣੀ ਪੀਣ ਦੇ ਲਾਇਕ ਹੈ, ਨਾ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਤਾਂ ਸਾਡੇ ਕੋਲ ਫਿਰ ਕੀ ਚਾਰਾ ਰਹਿ ਗਿਆ? ਪੰਜਾਬ ਜਿਹਦਾ ਨਾਂ ਹੈ ਪੰਜਾਂ ਪਾਣੀਆਂ ਦੇ ਉੱਤੇ ਪਿਆ, ਪੰਜਾਬ ਨੂੰ ਕੁਦਰਤ ਨੇ ਦਰਿਆਵਾਂ ਦਾ ਪਾਣੀ ਔਰ ਉਪਜਾਊ ਧਰਤੀ ਬਖਸ਼ੀ ਹੈ। ਅਨਫੋਰਚੂਨੇਟ ਪਹਿਲੂ ਇਹ ਹੈ ਵੀ ਸਾਨੂੰ ਹਮੇਸ਼ਾ ਕਮਜ਼ੋਰ ਲੀਡਰਸ਼ਿਪ ਮਿਲੀ, ਜਿਨ੍ਹਾਂ ਨੇ ਆਪਣੀ ਕੁਰਸੀ ਵਾਸਤੇ ਕਿਸੇ ਨਾ ਕਿਸੇ ਤਰੀਕੇ ਨਾਲ ਕੇਂਦਰ ਅੱਗੇ ਗੋਡੇ ਟੇਕੇ ਔਰ ਸਾਡਾ ਪਾਣੀ ਸਾਰਾ ਨਾਨ ਰਾਈਪੇਰੀਅਨ ਸਟੇਟਸ ਨੂੰ ਦੇ ਦਿੱਤਾ। ਮੈਂ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਇੱਕ ਚਿੱਠੀ ਲਿਖ ਕੇ ਕਿਹਾ ਸੀ, ਮੈਨੂੰ ਕੋਈ ਇੱਕ ਕੇਸ ਕੋਟ ਕਰ ਦਿਓ, ਤੁਸੀਂ ਕਿਸੇ ਨਾਨ ਰਾਈਪੇਰੀਅਨ ਸਟੇਟ ਨੂੰ ਰਾਈਪੇਰੀਅਨ ਸਟੇਟ ਤੋਂ ਖੋਹ ਕੇ ਪਾਣੀ ਮੁਫਤ ਵਿੱਚ ਦਿੱਤਾ ਹੋਵੇ। ਇਹ ਸਿਰਫ ਤੇ ਸਿਰਫ ਪੰਜਾਬ ਦਾ ਕੇਸ ਹੈ। ਔਰ ਸਾਡਾ ਸੰਵਿਧਾਨ ਦੇ ਅਨੁਸਾਰ ਪਾਣੀ, ਉਹਦੀਆਂ ਝੀਲਾਂ, ਉਹਦੇ ਡੈਮ, ਉਹਦੀ ਜਨਰੇਸ਼ਨ, ਇਹ ਸਟੇਟ ਸਬਜੈਕਟ ਹੈ, ਇਹ ਸਟੇਟਾਂ ਦਾ ਅਧਿਕਾਰ ਹੈ। ਸਾਡੇ ਕੋਲ ਜਦੋਂ ਅਸੀਂ ਪਾਕਿਸਤਾਨ ਬਣਨ ਤੋਂ ਬਾਅਦ ਜਦੋਂ ਪਾਣੀ ਵੰਡਿਆ ਗਿਆ, ਉਦੋਂ ਵੀ ਪੰਜਾਬ ਨਾਲ ਧੱਕਾ ਕੀਤਾ ਗਿਆ। ਚਲੋ, ਜਦੋਂ ਰੀਆਰਗੇਨਾਈਜੇਸ਼ਨ ਐਕਟ ਬਣਿਆ, ਉਦੋਂ ਫਿਰ ਅਕਾਲੀਆਂ ਨੇ ਬਹੁਤ ਵੱਡੀ ਗਲਤੀ ਕੀਤੀ, ਧਾਰਾ 78, 79, 80 ਮੰਨ ਕੇ ਰੀਆਰਗੇਨਾਈਜੇਸ਼ਨ ਐਕਟ ਵਿੱਚੋਂ ਉਦੋਂ ਹੀ ਉਹ ਕਢਾ ਦੇਣੀ ਚਾਹੀਦੀ ਸੀ, ਜਿਹਦੇ ਨਾਲ ਉਹਨਾਂ ਨੇ ਅਧਿਕਾਰ ਦਖਲ ਦੇਣ ਵਾਸਤੇ ਆਪਣੇ ਕੋਲ ਲੈ ਲਏ। ਤੇ ਅੱਜ ਸਥਿਤੀ ਇਹ ਹੈ ਵੀ ਜਦੋਂ ਸਾਡੇ ਕੋਲ ਪਾਣੀ ਮੁੱਕਣ ਜਾ ਰਿਹਾ ਹੈ, ਤਾਂ BBMB ਕੇਂਦਰ ਦਾ ਹੱਥ ਟੋਕਾ ਬਣ ਕੇ ਉਹ ਪਾਣੀ ਧੱਕੇ ਨਾਲ ਜਿਹੜਾ ਆਪਣੇ ਉਹਨਾਂ ਦੇ ਹਿੱਸੇ ਦਾ ਬਣਦਾ ਵੀ ਨਹੀਂ, ਉਹ ਉਹਨਾਂ ਨੂੰ ਦੇ ਰਹੀ ਹੈ। ਔਰ ਇੱਕ ਉਹ ਤੋਂ ਵੱਧ ਜਿਹੜੀ ਇੱਥੇ ਆਉਣ ਦਾ ਅਚਾਨਕ ਫੈਸਲਾ ਕੀਤਾ, ਉਹ ਇਸ ਕਰਕੇ ਕੀਤਾ ਵੀ ਸਾਡਾ ਚੀਫ ਜਸਟਿਸ, ਜਿਨ੍ਹਾਂ ਤੋਂ ਕਾਨੂੰਨ ਦੀ ਵਿਆਖਿਆ ਦੀ ਆਸ ਹੁੰਦੀ ਹੈ, ਜਿਨ੍ਹਾਂ ਨੇ ਕਾਨੂੰਨ ਦੇ ਮੁਤਾਬਕ ਕੰਮ ਕਰਨਾ ਹੁੰਦਾ ਹੈ, ਸੰਵਿਧਾਨ ਦੇ ਅੰਦਰ ਰਹਿ ਕੇ ਕੰਮ ਕਰਨਾ ਹੁੰਦਾ, ਚੀਫ ਜਸਟਿਸ ਇਹ ਕਹੇ ਭਰੀ ਸਭਾ 'ਚ, ਕੋਰਟ 'ਚ ਵੀ ਮੈਨੂੰ ਨਹੀਂ ਪਤਾ, ਆਰਡਰ ਤਾਂ ਹੈਗਾ ਨਾ ਤੁਹਾਨੂੰ ਪਾਣੀ ਦੇਣ ਦਾ, ਮੈਨੂੰ ਨਹੀਂ ਪਤਾ ਵੀ ਜਿਹੜੀ ਮੀਟਿੰਗ ਹੋਈ ਉਹ ਕਾਨੂੰਨੀ ਤੌਰ ਤੇ ਠੀਕ ਸੀ ਜਾਂ ਗਲਤ ਸੀ, ਮੈਨੂੰ ਨਹੀਂ ਪਤਾ ਕਾਨੂੰਨੀ ਤੌਰ ਤੇ ਪਾਣੀ ਠੀਕ ਦੇਣਾ ਜਾਂ ਗਲਤ ਹੈ। Order is order, ਪਹਿਲਾਂ ਇਹਨੂੰ ਓਬੇ ਕਰੋ, ਨਹੀਂ ਅਸੀਂ ਤੁਹਾਡੇ ਖਿਲਾਫ ਕਾਰਵਾਈ ਕਰਾਂਗੇ।
ਇਹੀ ਤਾਂ ਰਾਜੇਵਾਲ ਸਾਹਿਬ ਮੁੱਖ ਮੰਤਰੀ ਕਹਿਣ ਲਈ।
ਮੁੱਖ ਮੰਤਰੀ ਤੇ ਵਿਸ਼ਵਾਸ ਨਹੀਂ ਰਿਹਾ।
ਮੁੱਖ ਮੰਤਰੀ ਲੜੇਗਾ। ਤੁਸੀਂ ਮੈਨੂੰ ਦੱਸਿਓ, ਪਿਛਲੇ ਸਾਲ ਸਾਡੇ ਫਾਜ਼ਿਲਕਾ ਜ਼ਿਲ੍ਹੇ 'ਚ ਇਹਨਾਂ ਨੇ ਬੰਦੀ ਲਾਤੀ ਤੇ ਉੱਥੇ ਲੋਕਾਂ ਦੇ ਬਾਗ ਸੁੱਕ ਗਏ, ਅਸੀਂ ਧਰਨਾ ਦਿੱਤਾ। ਮੁੱਖ ਮੰਤਰੀ ਸਾਡਾ ਉਧਰ ਰਾਜਸਥਾਨ 'ਚ ਰੌਲਾ ਪੈ ਗਿਆ ਵੀ ਸਾਨੂੰ ਪਾਣੀ ਦਿਓ। ਰਾਜਸਥਾਨ ਦਾ ਇੱਕ ਐਮਪੀ ਨੂੰ ਸੱਦ ਕੇ ਬਠਿੰਡੇ ਦੇ ਵਿੱਚ, ਨਾਲ ਉੱਥੇ ਦੀਆਂ ਕਿਸਾਨ ਜਥੇਬੰਦੀਆਂ ਨੂੰ ਸੱਦ ਕੇ, ਮਹਾਵੀਰ ਸਿੰਘ ਐਮਪੀ ਸੀ, ਉਹਨਾਂ ਨੂੰ ਸੱਦ ਕੇ ਮੀਟਿੰਗ ਕਰਕੇ ਸਾਰਾ ਅਮਲਾ ਫੈਲਾ ਜਾ ਕੇ ਕਹਿੰਦਾ, ਯਾਰ ਚੁੱਪ ਕਰਕੇ ਚਲੇ ਜਾਓ, ਪਾਣੀ ਤੁਹਾਨੂੰ ਮੈਂ ਦਊਂਗਾ, ਰੌਲਾ ਨਾ ਪਾਇਓ। ਉਹਨਾਂ ਨੇ ਜਾ ਕੇ ਹਨੂਮਾਨਗੜ੍ਹ 'ਚ ਦੀਵਾਲੀ ਮਨਾ ਲਈ। ਅਗਲੇ ਦਿਨ ਮੀਡੀਆ 'ਚ ਆ ਗਿਆ। ਕਿੱਦਾਂ ਦਾ ਮੁੱਖ ਮੰਤਰੀ ਹੈ ਜੀ? ਇਹਨੂੰ ਮੁੱਖ ਮੰਤਰੀ ਕਹੋਗੇ ਜਿਹੜਾ ਪੰਜਾਬ ਦੇ ਹਿੱਤਾਂ ਨੂੰ ਅੱਜ ਵੀ, ਇਹ ਤਾਂ ਹੁਣ ਉਹਨੇ ਐਡਮਿਟ ਕਰ ਲਿਆ ਨਾ ਵੀ ਪਿਛਲੇ ਸਮੇਂ ਵਿੱਚ ਅਸੀਂ ਪਿਛਲੇ 2 ਸਾਲਾਂ 'ਚ ਵੀ ਅਸੀਂ ਦਿੰਦੇ ਰਹੇ ਹਾਂ ਫਾਲਤੂ ਪਾਣੀ। ਆ ਹੁਣ ਅੱਜ ਵਾਵੇਲਾ ਕਿਉਂ ਬਣਾਇਆ? ਉਹ ਆਪਣੇ ਆਪ ਨੂੰ ਹੀਰੋ ਬਣਨ ਵਾਸਤੇ। ਮੈਂ ਸਮਝਦਾ ਜਦੋਂ ਅਸੀਂ ਇਹ ਤੋਂ ਬਾਅਦ ਝੋਨਾ ਲਾ ਕੇ ਵਿਹਲੇ ਹੋਏ, ਅੱਜ ਤਾਂ ਅਸੀਂ ਵਾਰਨਿੰਗ ਦੇਣ ਆਏ ਹਾਂ, ਝੋਨਾ ਲਾਉਣ ਤੋਂ ਬਾਅਦ ਵਿਹਲੇ ਹੋਏ, ਹਾਲੇ ਤਾਂ ਅੱਜ ਮੇਰੀ ਜਥੇਬੰਦੀ ਨੇ ਜਾਂ ਇੱਕ ਦੋ ਜਥੇਬੰਦੀ ਨੇ ਜਿਹੜਾ ਮੈਂ ਇਮੀਡੀਏਟਲੀ ਕੰਟੈਕਟ ਕਰ ਸਕਿਆ, ਉਹ ਇੱਥੇ ਆਏ ਨੇ ਐਸਕੇਐਮ 'ਚ, ਹਾਲੇ ਇਹਨੂੰ ਡਿਸਕਸ ਕਰਨ ਵਾਲੇ ਹਾਂ ਔਰ ਅਸੀਂ ਝੋਨਾ ਲਾਉਣ ਤੋਂ ਬਾਅਦ ਮੋਰਚਾ ਲਾਵਾਂਗੇ। ਸਾਡੀ ਡਿਮਾਂਡ ਇਹ ਹੋਏਗੀ ਵੀ ਹਰ ਖੇਤ ਨੂੰ, ਹਰ ਘਰ ਨੂੰ ਪੀਣ ਵਾਲਾ ਪਾਣੀ, ਹਰ ਖੇਤ ਨੂੰ ਪਾਣੀ, ਨਹਿਰੀ ਪਾਣੀ ਮਿਲਣਾ ਚਾਹੀਦਾ।